ਲਓ ਵੀ ਸੱਜਣੋ, ਮੱਕੀ ਆਪਾਂ ਇਸ ਵਾਰ ਫੇਰ ਲਾਈ ਹੈ ਤੇ ਬਹੁਤੇ ਸਾਰੇ ਕਿਸਾਨ ਭਰਾ ਮੱਕੀ ਤੋਂ ਹੱਥ ਖੜ੍ਹੇ ਕਰ ਗਏ ਨੇ, ਜਿਨ੍ਹਾਂ ਦਾ ਅਚਾਰ ਖਰਾਬ ਹੋ ਗਿਆ ਸੀ ਤੇ ਜਿਨ੍ਹਾਂ ਦਾ ਅਚਾਰ ਚੰਗਾ ਬਣਿਆ ਸੀ ਉਹਨਾਂ ਨੇ ਇਸ ਵਾਰ ਮੱਕੀ ਫੇਰ ਲਾਈ ਹੈ, ਜਾਂ ਜੇ ਕਿਸੇ ਬਹੁਤੇ ਕਿਸਾਨ ਭਰਾਵਾਂ ਨੇ ਪਕਾਵੀਂ ਵੀ ਲਾਈ ਹੋਊ ਮੱਕੀ। ਬਹੁਤੇ ਪਾਸੇ ਤਾਂ ਆਲੂ ਵਾਲੀ ਮੱਕੀ ਲਗਭਗ ਤਿਆਰ ਹੈ, ਪਰ ਕਣਕ ਵਾਲੀ ਮੱਕੀ ਦੇ ਵਿੱਚ ਇਸ ਟਾਈਮ ਧਿਆਨ ਦੇਣ ਯੋਗ ਗੱਲ ਇਹ ਹੈ ਸੱਜਣੋ ਵੀ ਜਦੋਂ ਹੀ ਮੀਂਹ ਵਾਲਾ ਮੌਸਮ ਹੁੰਦਾ, ਤਾਪਮਾਨ ਵੀਹ ਤੇ ਤੀਹ ਦੇ ਵਿਚਾਲੇ ਆਉਂਦਾ, ਤਾਂ ਫਾਲ ਆਰਮੀ ਵਰਮ, ਜਾਣੀ ਕਿ ਜਿਹਨੂੰ ਆਪਾਂ ਕਰਸੂਹਾ ਵੀ ਕਹਿ ਦਿੰਦੇ ਹਾਂ, ਉਹਦਾ ਭਮੱਕੜ ਇਸ ਟਾਈਮ ਆਂਡੇ ਧਰਨ ਦੇ ਵਿੱਚ ਫੁੱਲ ਮਗਨ ਹੁੰਦਾ ਅਤੇ ਇੱਕ ਦਿਨ ਦੇ ਵਿੱਚ ਇਹ ਹਜ਼ਾਰਾਂ ਦੇ ਹਿਸਾਬ ਨਾਲ ਆਂਡੇ ਦਿੰਦਾ ਅਤੇ ਬਹੁਤ ਜ਼ਿਆਦਾ ਸਪੀਡ ਦੇ ਨਾਲ ਆਂਡੇ ਦਿੰਦਾ ਅਤੇ ਭੱਜਦਾ ਵੀ ਬਹੁਤ ਜ਼ਿਆਦਾ ਸਪੀਡ ਦੇ ਨਾਲ ਹੈ, ਰਫਤਾਰ ਬਹੁਤ ਤੇਜ਼ ਹੁੰਦੀ ਹੈ। ਇਸੇ ਲਈ ਇਹ ਸੱਜਣੋ ਵੀਡੀਓ ਆਪਾਂ ਤਾਂ ਬਣਾਈ ਤੁਹਾਡੇ ਲਈ ਵੀ ਜੇ ਤੁਹਾਡੇ ਵੀ ਕਣਕ ਵਾਲੇ ਦੇ ਵਿੱਚ ਮੱਕੀ ਲੱਗੀ ਵੀ ਹੈ, ਤਾਂ ਜੇ ਤੁਹਾਨੂੰ ਵੀ ਇਸ ਤਰ੍ਹਾਂ ਦਾ ਭਮੱਕੜ ਤੁਹਾਡੇ ਵਾਹਣ ਦੇ ਵਿੱਚ ਦਿਖ ਰਿਹਾ, ਤਾਂ ਸਮਝ ਲਓ ਵੀ ਤੁਸੀਂ ਦੋ ਚਾਰ ਦਿਨਾਂ ਦੇ ਵਿੱਚ ਸਪਰੇਅ ਕਰ ਦਿਓ, ਨਹੀਂ ਤਾਂ ਇਹ ਭਮੱਕੜ ਤੁਹਾਡੀ ਮੱਕੀ ਦੀ ਫਸਲ ਖਤਮ ਕਰ ਸਕਦਾ।
ਤੁਸੀਂ ਇਸ ਵਾਰ ਕਿਹੜੀ ਕਿਸਮ ਦੀ ਮੱਕੀ ਲਾਈ ਹੈ ਸੱਜਣੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਸਿਰੇ ਇਹ ਜਾਣਕਾਰੀ ਹੋਰ ਸੱਜਣਾ ਮਿੱਤਰਾਂ ਦੋਸਤਾਂ ਤੱਕ ਜ਼ਰੂਰ ਸਾਂਝੀ ਕਰਿਓ, ਤਾਂ ਜੋ ਹਰ ਇੱਕ ਕਿਸਾਨ ਭਰਾ ਦਾ ਫਾਇਦਾ ਹੋ ਸਕੇ, ਹਰ ਇੱਕ ਕਿਸਾਨ ਭਰਾ ਟਾਈਮ 'ਤੇ ਸਪਰੇਅ ਕਰ ਸਕੇ। ਜੇ ਜਿਹੜੇ ਕਿਸਾਨ ਭਰਾ ਇੱਥੇ ਟਾਈਮ 'ਤੇ ਘੋਲ ਕਰ ਜਾਂਦੇ ਨੇ ਮੱਕੀ ਦੇ ਵਿੱਚ ਸਪਰੇਅ ਕਰਨ 'ਤੇ, ਅਤੇ ਉਹਨਾਂ ਦੀ ਪੈਦਾਵਾਰ ਦੇ ਵਿੱਚ ਵੱਡਾ ਨੁਕਸਾਨ ਹੋ ਜਾਂਦਾ। ਇਸ ਲਈ ਆਪਦਾ ਫਰਜ਼ ਸਮਝਦੇ ਵੀਡੀਓ ਨੂੰ ਕਰ ਦਿਓ ਸ਼ੇਅਰ। ਤੁਸੀਂ ਲਾਸਟ ਤੱਕ ਜੁੜੇ, ਧੰਨਵਾਦ।